ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ। ਹਾਂ, ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ, ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹ ਉਹਦੀ ਵੀ ਮਾਫੀ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।
ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ।
ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਪਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ, ਜਿਨ੍ਹਾਂ ਨੇ ਸਿਆਸਤ ਕੀਤੀ।
ਸਿਆਸਤ ਵੀ ਇਹਨਾਂ ਨੇ ਹੀ ਕੀਤੀ।
ਮੈਨੂੰ ਦੁੱਖ ਹੈ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਫੜਨ ਦਾ, ਮੌਕਾ ਨਹੀਂ ਦਿੱਤਾ ਗਿਆ।
ਦੋਸ਼ੀ ਦੋਸ਼ੀਆਂ ਨੂੰ ਕਿਸ ਤਰ੍ਹਾਂ ਸਜ਼ਾ ਦੇ ਦੇਣਗੇ? ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ ਕਿ ਜੇ ਸਾਡੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ। ਸੋ ਇਹ ਮਗਰਮੱਛ ਦੇ ਹੰਝੂ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ, ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ, ਇਸ ਤਰੀਕੇ ਦੇ ਮਗਰਮੱਛ ਦੇ ਹੰਝੂਆਂ ਦੇ, ਇਹਨਾਂ ਦੇ ਇਸ ਤਰੀਕੇ ਦੇ ਝੂਠੇ ਪਸ਼ਚਾਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ। ਤਕਰੀਬਨ ਅੱਠ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈ, ਉਹਨਾਂ ਨੇ ਦਰਬਾਰ ਸਾਹਿਬ 'ਚ ਜਾ ਕੇ ਉਹਨਾਂ ਦੀਆਂ ਸਰਕਾਰ ਦੇ ਸਮੇਂ ਹੋਈਆਂ ਜੋ ਕਹਿ ਰਹੇ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ। ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ ਦੋ ਹਜ਼ਾਰ ਸੋਲਾਂ ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਦਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ, ਉਹ ਗਲਤੀ ਨਹੀਂ ਸੀ, ਉਹ ਗੁਨਾਹ ਸੀ। ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ। ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ, ਇਹਨਾਂ ਨੇ ਗੁਨਾਹ ਕੀਤੇ ਸੀ। ਫਿਰ ਉਹ ਕਹਿੰਦੇ ਆਖੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ। ਸਿਆਸਤ ਵੀ ਇਹਨਾਂ ਨੇ ਹੀ ਕੀਤੀ, ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ, ਵੋਟ ਬੈਂਕ ਦਾ ਸੀ।
ਔਰ ਵੋਟ ਬੈਂਕ ਨੂੰ, ਦੋਸ਼ੀਆਂ ਨੂੰ ਬਚਾਉਣ ਵਾਸਤੇ, ਕਿਉਂਕਿ ਪੋਲਿਟਿਕਸ ਹਾਵੀ ਸੀ, ਪੰਥ ਦਾ ਫਿਕਰ ਨਹੀਂ ਸੀ, ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਤੇ ਉਹਦੇ ਪਿੱਛੇ ਵੀ ਅਕਾਲੀ ਦਲ ਬਾਦਲ ਦਾ ਇੱਕੋ ਹੀ ਮੋਟਿਵ ਸੀ, ਉਹ ਪੋਲਿਟਿਕਸ ਸੀ, ਸਿਆਸਤ ਸੀ। ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦਵਾ ਸਕੇ। ਦੋਸ਼ੀ ਦੋਸ਼ੀਆਂ ਨੂੰ ਕਿਸ ਤਰ੍ਹਾਂ ਸਜ਼ਾ ਦੇ ਦੇਣਗੇ? They are himself accused. ਆਪ ਦੋਸ਼ੀ, ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦਊਗਾ? ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕ ਗਈ, ਪੰਜਾਬ ਦੇ ਲੋਕਾਂ ਨੇ ਘਰ ਬਿਠਾਤਾ ਤੁਹਾਡੇ ਗੁਨਾਹਾਂ ਦਾ, ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ, ਉਸ ਗੁਨਾਹਾਂ ਦੀ ਸਜ਼ਾ ਦਿੱਤੀ। ਤੇ ਅੱਜ ਅੱਠ ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ, ਕਿਉਂਕਿ ਹੁਣ ਪੋਲੀਟੀਕਲੀ ਤੁਸੀਂ ਬਿਲਕੁਲ ਇਰਰੈਲੇਵੈਂਟ ਹੋ ਗਏ ਹੋ, ਰੈਲੇਵੈਂਟ ਹੀ ਨਹੀਂ ਰਹੇ, ਤੇ ਤੁਹਾਨੂੰ ਪੰਥ ਦੀ, ਗੁਰੂ ਸਾਹਿਬ ਦੀ, ਸੰਗਤ ਦੀ ਯਾਦ ਆ ਗਈ। ਸਾਰੇ ਹੀਲੇ ਵਸੀਲੇ ਕਰਨ ਦੇ ਬਾਵਜੂਦ ਇਹ ਉਹੀ ਸੁਖਬੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ, ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ, ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ। ਇਹ ਉਹੀ ਸੁਖਬੀਰ ਸਿੰਘ ਬਾਦਲ ਹੈ ਜਿਹੜੇ ਹੁਣ ਕਹਿ ਰਹੇ ਆ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਸਾਡੇ ਕੋਲ ਭੁੱਲਾਂ ਹੋਈਆਂ, ਪਰਮਾਤਮਾ ਬਖਸ਼ ਦੇ, ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ, ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ। ਤੁਸੀਂ ਆਪਣੀ ਰਾਜਨੀਤੀ ਨੂੰ, ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀ, ਔਰ ਇਹ ਕੋਈ ਦੋ ਹਜ਼ਾਰ ਪੰਦਰਾਂ ਤੋਂ ਨਹੀਂ, ਲਗਾਤਾਰ ਦੋ ਹਜ਼ਾਰ ਨੌਂ ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ, ਪ੍ਰੋਟੈਕਟ ਕਰ ਰਹੇ ਸੀ। ਕਿਉਂ? ਕਿਉਂਕਿ ਸਿਆਸਤ ਹਾਵੀ ਸੀ ਇਹਨਾਂ ਲੋਕਾਂ ਤੇ, ਸਿਆਸਤ। ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ, ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ, ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ, ਸੰਗਤ ਵੀ ਯਾਦ ਆ ਗਈ, ਸਿੱਖ ਵੀ ਯਾਦ ਆ ਗਏ। ਕਿਉਂ? ਕਿਉਂਕਿ ਹੁਣ ਤੁਸੀਂ ਪੋਲੀਟੀਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਹੋ। ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ, ਉਹ ਵਿਫਲ ਹੋ ਗਈ। ਤੁਹਾਡੀ ਹਰੇਕ ਦਲੀਲ, ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ, ਉਹ ਫਲਾਪ ਹੋ ਗਈ, ਨੇਸਤਨਾਬੂਦ ਹੋ ਗਈ, ਬੇਨਕਾਬ ਹੋ ਗਈ। ਤੇ ਹੁਣ ਆ ਕੇ ਤੁਸੀਂ ਕਹਿੰਦੇ ਹੋ ਸਾਡੀਆਂ ਗਲਤੀਆਂ, ਜੇ ਸਾਡੇ ਕੋਲ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ। ਸੋ ਇਹ ਮਗਰਮੱਛ ਦੇ ਹੰਝੂ ਹੈ, ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਸ਼ਚਾਤਾਪ ਨਹੀਂ ਹੈ ਜਿਹੜਾ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਖੜੇ ਹੋ ਕੇ ਕੀਤਾ। ਇਹ ਸਾਰੇ ਮਗਰਮੱਛ ਦੇ ਹੰਝੂ ਹੈ ਕਿ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ, ਤੇ ਇਹ ਵੀ ਅਖੀਰ 'ਚ ਜਾ ਕੇ ਭੁੱਲਾਂ ਬਖਸ਼ਾਉਣ ਦਾ ਡਰਾਮਾ ਕਰ ਲਈਏ। ਸੋ ਭੁੱਲਾਂ, ਜਿਸ ਤਰ੍ਹਾਂ ਮਾਣਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕਿ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ, ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ। ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ। ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟਬਾਜ਼ੀ ਆ, ਬਿਆਨਬਾਜ਼ੀ ਆ, ਇਹ ਕੋਝਾ ਮਜ਼ਾਕ ਹੈ। ਲੋਕ ਸਮਝਦੇ ਆ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ, ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕੇ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ, ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ, ਇਸ ਤਰੀਕੇ ਦੇ ਮਗਰਮੱਛ ਦੇ ਹੰਝੂਆਂ ਦੇ, ਇਹਨਾਂ ਦੇ ਇਸ ਤਰੀਕੇ ਦੇ ਝੂਠੇ ਪਸ਼ਚਾਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ। ਔਰ ਗੁਰੂ ਸਾਹਿਬ ਮਿਹਰ ਕਰਨ, ਪੰਜਾਬ ਆਉਣ ਵਾਲੇ ਟਾਈਮ 'ਚ ਪੰਥ ਦੀ ਚੜ੍ਹਦੀ ਕਲਾ, ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਹੈ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਸੋ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਕੰਗ ਸਾਹਿਬ, ਤੁਹਾਨੂੰ ਕੀ ਲੱਗਦਾ ਵੀ ਇਸ ਮੁਆਫੀ ਮੰਗਣ ਤੋਂ ਬਾਅਦ ਜੋ ਉਹਨਾਂ ਦਾ ਪੋਲੀਟੀਕਲ ਦੀ ਪਾਰਟੀ ਦੇ ਅੰਦਰ ਸਟਰੈਂਥਨ ਜਾਂ ਕੁਝ ਵੀ ਇਹ ਚੀਜ਼ ਫਾਇਦਾ ਉਹਨਾਂ ਨੂੰ ਮਿਲੇਗਾ ਜਾਂ ਨਹੀਂ? ਤੁਸੀਂ ਤਾਂ ਕਹਿ ਰਹੇ ਹੋ ਕਿ ਲੋਕ ਤਾਂ ਨਕਾਰ ਚੁੱਕੇ ਨੇ।
ਨਹੀਂ, ਬਿਲਕੁਲ ਨਹੀਂ। ਨਹੀਂ, ਦੇਖੋ, ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ। ਉਦੋਂ ਇਹਨਾਂ ਦਾ ਰਾਜ ਸੀ, ਇਹ ਈਵਨ ਇਹਨਾਂ ਨੇ ਵਿਜ਼ਿਟ ਵੀ ਨਹੀਂ ਕੀਤਾ ਸੀ ਜਿਸ ਪਿੰਡ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ। ਫਿਰ ਇਹਨਾਂ ਨੇ ਡਰਾਮਾ ਕੀਤਾ, ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ, ਤੇ Sukhbir Singh Badal himself conduct a press conference in Chandigarh ਤੇ ਨਾਡਾ ਸਾਹਿਬ ਨਤਮਸਤਕ ਹੋਏ, ਜੀ ਅਸੀਂ ਫੜ ਲਏ ਜੀ, ਫੜ ਲਏ ਗੁਨਾਹਗਾਰ। ਫਿਰ ਇਹਨਾਂ ਨੇ ਪਿਛਲੇ ਛੇ ਸੱਤ ਸਾਲਾਂ 'ਚ ਕਦੀ ਵੀ ਇਹ ਗੱਲ ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋਲ ਕੋਈ ਗਲਤੀ ਵੀ ਹੋਈ ਆ। ਅਸੀਂ ਤੇ ਕਹਿੰਦੇ ਗਲਤੀ ਨਹੀਂ, ਤੁਸੀਂ ਤੇ ਵਜਰ ਗੁਨਾਹ ਕੀਤਾ ਹੈ। ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟੀਕਲੀ ਇਰਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ, ਖਤਮ ਹੋ ਗਏ, ਜਦੋਂ ਪੁੱਛਦਾ ਕੋਈ ਨਹੀਂ, ਹੁਣ ਮੂੰਹ ਨਹੀਂ ਕੋਈ ਲਾਂਦਾ, ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਹੇ ਆ। ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਆਉਣ ਵਾਲੇ
ਕੰਗ ਸਾਹਿਬ, ਅਹ, ਇਸ ਪੂਰੇ ਮਸਲੇ ਨੂੰ ਲੈ ਕੇ ਸਿੱਖ ਸੰਗਤਾਂ ਇਹ ਵੀ ਕਹਿੰਦੀਆਂ ਨੇ ਕਿ ਇਨਸਾਫ ਨਹੀਂ ਮਿਲਿਆ ਹਜੇ ਤੱਕ।
ਜੀ। ਡੈਫ ਜੀ ਡੈਫੀਨਿਟਲੀ ਇਹਦੇ 'ਚ ਵਿਨੀਤ ਜੀ, ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰ ਰਹੀ ਪੀਸਫੁਲ ਸੰਗਤ ਤੇ ਗੋਲੀਆਂ ਚਲਾਉਣ ਨੂੰ ਲੈ ਕੇ, ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ, ਇਨਵੈਸਟੀਗੇਸ਼ਨ ਹੋਈ, ਐਵੀਡੈਂਸ ਹੋਇਆ ਮਾਣਯੋਗ ਅਦਾਲਤਾਂ 'ਚ, ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ, ਔਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ Advocate General Office High Court 'ਚ ਪੇਸ਼ ਵੀ ਨਹੀਂ ਹੁੰਦਾ ਸੀ।
ਇਨਸਾਫ ਕਦੋਂ ਤੱਕ ਮਿਲੂਗਾ ਉਹਨਾਂ ਨੂੰ?
ਸੋ ਬਹੁਤ ਸਾਰੀਆਂ ਕੰਪਲਿਕੇਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ 'ਚ, ਇਨਵੈਸਟੀਗੇਸ਼ਨ 'ਚ, ਤੁਹਾਨੂੰ ਸਟ੍ਰੀਮਲਾਈਨ ਕਰ ਰਹੇ ਆ। ਡੈਫੀਨਿਟਲੀ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਕਮਿਟਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ।